Khalsa waheguruji ਫਤਿਹ ਸੰਗਤ ਜੀ। ਤੇ ਹੁਣ ਦਿਨ ਚੜ੍ਹ ਗਿਆ ਤੇ ਹੁਣ ਆਪਾਂ ਇੱਥੋਂ ਰਵਾਨਾ ਹੋਣਾ ਤੇ ਵਾਪਸੀ, ਤੇ ਫਿਰ ਵਾਹਿਗੁਰੂ ਦੀ ਕਿਰਪਾ। ਤੇ ਇੱਧਰ ਮਾਤਾ ਸੇਵਾ ਕਰਦੀਆਂ ਪਈਆਂ ਜੋ ਹੁਣ ਲੰਗਰ। ਤਖਤ ਸ਼੍ਰੀ ਦਮਦਮਾ ਸਾਹਿਬ, ਗੁਰੂ ਕਾਸ਼ੀ ਤਲਵੰਡੀ ਸਾਬੋ ਬਠਿੰਡਾ। ਤੇ ਆਹ ਦੇਖੋ ਜੀ, ਕਰੋ ਦਰਸ਼ਨ ਅਕਾਲ ਤਖਤ ਦੇ। ਦੀਪ ਸਿੰਘ ਜੀ ਦਾ ਖੂਹ। ਬੱਦਲਵਾਈ ਹੈ ਕਾਫੀ ਜ਼ਿਆਦਾ ਤੇ ਮੌਸਮ ਵੀ ਕਾਫੀ ਚੇਂਜ ਆ, ਪਹਿਲਾਂ ਵੀ ਦੱਸਿਆ ਤੁਹਾਨੂੰ। ਤੇ ਬਹੁਤ ਵਧੀਆ ਵਿਊ ਸੁਬਾਹ ਦਾ। ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਅੱਜ ਤੀਸਰਾ ਦਿਨ ਤੇ ਆਪਾਂ ਦਰਸ਼ਨ ਦਿਦਾਰੇ ਕਰ ਲਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਤੇ ਹੁਣ ਆਪਾਂ ਬਾਹਰ ਗੇਟ 'ਤੇ ਆ ਗਏ ਹਾਂ ਤੇ ਹੁਣ ਦਮਦਮਾ ਸਾਹਿਬ ਤਲਵੰਡੀ ਸਾਬੋ, ਹੁਣ ਆਪਾਂ ਬਠਿੰਡੇ ਨੂੰ। ਇਸ ਵਾਰ ਹੁਣ ਬਠਿੰਡੇ ਵਿੱਚ ਦੀ ਜਾਵਾਂਗੇ, ਬਠਿੰਡਾ, ਕੋਟਕਪੂਰਾ, ਮੋਗਾ। ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਤੇ ਵਾਹਿਗੁਰੂ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਇੱਕ ਵਾਰ ਫੇਰ ਸਾਰਿਆਂ ਨੂੰ ਖਾਲਸਾ ਦਿਵਸ ਦੀਆਂ, ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਆਉਣ ਲਈ ਧੰਨਵਾਦ, ਬੋਰਡ ਸਾਈਨ ਲਿਖਿਆ ਹੋਇਆ ਸੀ। ਤੇ ਹੁਣ ਆਪਾਂ ਇੱਥੋਂ ਸਿੱਧਾ ਬਠਿੰਡੇ ਨੂੰ। ਤੇ ਇੱਥੋਂ ਜਾਂਦੇ ਬਾਜ਼ਾਰ ਸ਼ਹਿਰ ਛੇ ਕਿਲੋਮੀਟਰ ਰਹਿ ਗਿਆ। ਤੇ ਹੁਣ ਆਪਾਂ ਪੁਲ ਥੱਲੇ ਦੀ ਹੋ ਕੇ ਬਠਿੰਡਾ ਸ਼ਹਿਰ ਨੂੰ। ਆਪਾਂ ਸੁਬਾਹ ਤੁਰੇ ਸੀਗੇ ਦਮਦਮਾ ਸਾਹਿਬ ਤੋਂ ਤੇ ਹੁਣ ਮੈਨੂੰ ਲੱਗਦਾ ਨੌ ਕੁ ਵੱਜਣ ਵਾਲੇ ਹੋਣਗੇ, ਨੌ ਸਵਾ ਨੌ ਹੁੰਦੇ ਹੋਣਗੇ ਸ਼ਾਇਦ। ਤੇ ਆਪਾਂ ਬਠਿੰਡੇ ਆ ਗਏ ਹਾਂ, ਬਸ ਸ਼ਹਿਰ 'ਚ ਪਹੁੰਚਣ ਵਾਲੇ ਆ। ਇੱਥੋਂ ਚਾਰ ਪੰਜ ਕਿਲੋਮੀਟਰ ਦੱਸਦੇ ਆ।
ਇਹ ਆਈ ਗੁਫਾ।